ਦਿੰਨੀ ਆ ਕੌਫੀਆਂ ਦੇ, ਤੂੰ ਤੇਰੇ ਪੇਕਿਆਂ ਤੋਂ ਲੈ ਕੇ ਦਿੰਨੀ ਆ, ਉਹਨਾਂ ਦਾ ਅੱਧਾ ਇੱਥੇ। ਹਜੇ ਤਾਂ ਮੈਂ ਜਿਉਂਦੀ ਬੈਠੀ ਆਂ, ਜਿਉਂਦੀ। ਜਿੱਦਾਂ ਮੈਂ ਮਰ ਗਈ ਉਹਦੇ ਮਿਹਣੇ ਦੇ ਦੀ।
ਮੇਰੀ ਗੱਲ ਸੁਣ ਮਾਂ, ਪੇਕਿਆਂ ਤੋਂ ਤਾਂ ਕੋਈ ਵੀ ਨਹੀਂ ਲੈ ਕੇ ਆਉਂਦਾ। ਉਹ ਕਿਹੜਾ ਫਿਰ ਪੇਕਿਆਂ ਤੋਂ ਲੈ ਕੇ ਆਉਂਦੀ ਆ? ਉਹ ਵੀ ਇਸ ਘਰ ਦੇ ਵਿੱਚੋਂ ਹੀ ਖਾਂਦੀ ਹੈਗੀ।
ਨਾ ਰੱਸੀ ਪਾ ਦੇ ਉਹਨਾਂ ਦੀ ਜੀਭ 'ਚ, ਮੂੰਹ ਬੰਨ ਦੇ ਉਹਨਾਂ ਦਾ, ਨਾਲੇ ਮੇਰਾ ਬੰਨ ਦੇ, ਅਸੀਂ ਨਾ ਖਾਵਾਂਗੇ। ਤੂੰ ਖਾ ਕੱਲੀ, ਤੂੰ ਭਰ ਲੈ ਭੋਬਾ।
ਮੈਨੂੰ ਐਂ ਤਾਂ ਦੱਸ ਦੋ ਵੀ ਤੁਸੀਂ ਸਾਰਾ ਦਿਨ ਉਹਦਾ ਪੱਖ ਲਈ ਜਾਂਦੇ ਹੋ, ਮੈਨੂੰ ਇੰਨਾ ਮਾੜਾ ਕਿਉਂ ਬਣਾਤਾ? ਕੰਮ ਧੰਦਾ ਤਾਂ ਮੈਂ ਕਰਾਂ ਹੈ, ਉਹ ਸਾਰਾ ਦਿਨ ਵਿਹਲੀ।
ਨੀ ਤੂੰ ਬੇਕਰਤੂਤੀ ਹੈ ਹੀ ਮਾੜੀ, ਤੂੰ ਹੈ ਹੀ ਇਹੀ ਜੀ।
ਕਦੇ ਕ-
ਉਹ ਹੈਗਾ ਤੇਰਾ ਖਸਮ ਨਿਕਲ ਗਿਆ, ਐ ਨਹੀਂ ਕਹਿੰਦਾ ਤੈਨੂੰ ਵੀ ਮਾੜਾ ਮੋਟਾ ਕਿਸੇ ਵੇਲੇ ਜੀਭ 'ਚ ਰੱਸੀ ਪਾ ਲਿਆ ਕਰ, ਨਾ ਬੋਲਿਆ ਕਰ। ਨੀ ਤੈਨੂੰ ਭੋਰਾ ਲਿਆ ਅੱਜ ਨਹੀਂ। ਨੀ ਤੂੰ ਮੇਰੀ ਸੱਸ ਹੈ ਕਿ ਮੈਂ ਤੇਰੀ? ਮੈਨੂੰ ਸਮਝਾ ਤਾਂ ਦੇ ਕੁਛ।
ਉਹਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ ਵੀ ਇਸ ਘਰ ਦੇ ਵਿੱਚ ਕੀ ਹੁੰਦਾ। ਉਹ ਤਾਂ ਸਾਰਾ ਦਿਨ ਖੇਤ ਬੰਨੇ ਤੁਰਿਆ ਫਿਰਦਾ ਰਹਿੰਦਾ।
ਤੂੰ ਹੈਗੀ ਤਾਂ ਹੈਗੀ ਆਂ ਦੱਸਣ ਵਾਲੀ। ਜੇ ਤੇਰੇ ਵਰਗੀ ਹੁੰਦੀ ਹੱਥ ਨੂੰ ਵਢਾ ਕੇ ਮਾਰ ਦਿੰਦੀ ਮੈਂ। ਜੇ ਨਾ ਤੇਰੇ ਵਾਂਗੂ ਲਾਵਾਂ ਚੁਗਲੀਆਂ, ਇਹ ਤੇਰੇ ਮੈਂ ਰੋਜ਼ ਛਿੱਤਰ ਪਵਾਇਆ ਕਰਾਂ। ਮੈਂ ਫੇਰ ਕਹਿੰਦੀ ਚੱਲ ਨਾ, ਜਿਹੀ ਜੀ ਹੈਗੀ ਆ ਕਾੜ ਕਰਤੂਤੇ ਦੀ, ਇਹਦਾ ਉਹੀ ਕਰਨੀ ਆ।
ਮੇਰੀ ਗੱਲ ਸੁਣੋ ਮਾਂ, ਜੇ ਮੈਂ ਚੁਗਲੀਆਂ ਕਰਨੀਆਂ ਹੁੰਦੀਆਂ ਨਾ, ਹੁਣ ਨੂੰ ਤਾਂ ਕਦੋਂ ਦਾ ਘਰ ਖੱਖਰੀਆਂ ਕਰੇਲੇ ਹੋਇਆ ਹੁੰਦਾ। ਮੈਂ ਤਾਂ ਉਹਨੂੰ ਅੱਧੀਆਂ ਗੱਲਾਂ ਦੱਸਦੀ ਆਂਗੀ, ਠੀਕ ਆ ਨਾ?
ਤੇ ਕਰਤਾ ਦਿੱਤਾ, ਪਤਾ ਨਹੀਂ ਹੁਣ ਉਹ ਕੀ ਕਰਨਗੇ, ਆਉਣਗੇ ਵੀ ਘਰੇ ਕਿ ਨਾ।
ਆਉਣਾ ਆਉਣ, ਨਹੀਂ ਜਿੱਥੇ ਮਰਜ਼ੀ ਜਾਣ, ਮੈਂ ਕੀ ਲੈਣਾ।
ਅੱਛਾ।